ਕੁਰੂਕਸ਼ੇਤਰ 'ਚ ਪੀਪਲੀ ਅਨਾਜ ਮੰਡੀ 'ਚ ਅੱਜ ਕਿਸਾਨਾਂ ਦੀ ਹੋਵੇਗੀ ਮਹਾਪੰਚਾਇਤ। ਵੱਖ-ਵੱਖ ਸੂਬਿਆਂ ਤੋਂ ਸ਼ਾਮਿਲ ਹੋਣਗੇ ਕਿਸਾਨ। ਹਰਿਆਣਾ ਇਲੈਕਸ਼ਨ ਵਿਚਾਲੇ ਕਿਸਾਨ ਲੈ ਸਕਦੇ ਨੇ ਕੋਈ ਵੱਡਾ ਫੈਸਲਾ। ਰਾਹੁਲ ਗਾਂਧੀ ਅਮਰੀਕਾ ਦੇ ਵਿੱਚ ਸਿੱਖਾਂ ਬਾਰੇ ਦਿੱਤੇ ਆਪਣੇ ਬਿਆਨ ਤੇ ਕਾਇਮ। ਰਾਹੁਲ ਨੇ ਆਪਣੇ ਬਿਆਨ ਨੂੰ ਪੋਸਟ ਕਰਕੇ ਪੁੱਛਿਆ, ਸਿੱਖ ਭੈਣ ਭਰਾ ਦੱਸਣ ਮੈਂ ਕੀ ਗਲਤ ਕਿਹਾ? bjp ਫੈਲਾਉਣਾ ਚਾਹੁੰਦੀ ਹੈ ਝੂਠ। ਆਯੁਸ਼ਮਾਨ ਦੇ ਬਕਾਏ ਨੂੰ ਲੈ ਕੇ bjp ਤੇ ਆਪ ਦੇ ਵਿਚਾਲੇ ਛਿੜਿਆ ਘਮਸਾਨ। ਡਾਕਟਰ ਬਲਬੀਰ ਸਿੰਘ ਦਾ ਕੇਂਦਰੀ ਸਿਹਤ ਮੰਤਰੀ ਜੇਪੀ ਨੱਡਾ ਨੂੰ ਜਵਾਬ ਕਿ ਆਯੁਸ਼ਮਾਨ ਸਕੀਮ ਦੇ 376 ਕਰੋੜ ਦੇ ਬਕਾਏ ਚੋਂ 220 ਕਰੋੜ ਤਾਂ ਕੇਂਦਰ ਨੇ ਦੇਣੇ। ਆਪ ਨੇ bjp ਦੀ ਕੇਂਦਰ ਸਰਕਾਰ ਤੇ ਲਾਇਆ ਵਿਤਕਰੇ ਦਾ ਇਲਜ਼ਾਮ। ਕੰਗ ਬੋਲੇ, ਆਰਡੀਐਫ ਅਤੇ ਐਨਐਚਐਮ ਫੰਡ ਰੋਕ ਕੇ bjp ਪੇਂਡੂ ਅਰਥਚਾਰੇ ਨੂੰ ਕਰਨਾ ਚਾਹੁੰਦੀ ਹੈ ਖਤਮ। bjp ਇੱਕ ਹੀ ਚੀਜ਼ ਦੇਖਦੀ ਹੈ, ਪੰਜਾਬ ਦਾ ਕਿਵੇਂ ਹੋ ਸਕਦਾ ਹੈ ਨੁਕਸਾਨ। ਦਿੱਲੀ ਵਿੱਚ ਹੁਣ ਆਤਿਸ਼ੀ ਸਰਕਾਰ, ਪੰਜ ਮੰਤਰੀਆਂ ਦੀ ਟੀਮ ਦੇ ਨਾਲ ਨਵੀਂ ਮੁੱਖ ਮੰਤਰੀ ਨੇ ਸਾਂਭੀ ਕਮਾਨ। ਗ੍ਰਹਿ, ਵਿੱਤ ਅਤੇ ਪਾਵਰ ਸਮੇਤ 13 ਵਿਭਾਗ ਰਹਿਣਗੇ ਮੁੱਖ ਮੰਤਰੀ ਦੇ ਕੋਲ। ਅਰਵਿੰਦ ਕੇਜਰੀਵਾਲ ਦੇ ਪੈਰ ਛੂ ਕੇ ਆਤਿਸ਼ੀ ਨੇ ਸ਼ੁਰੂ ਕੀਤੀ ਨਵੀਂ ਸਿਆਸੀ ਇਨਿੰਗ। ਕਿਹਾ, ਫਿਰ ਤੋਂ ਕੇਜਰੀਵਾਲ ਨੂੰ ਹੀ ਬਣਾਉਣਾ ਮੁੱਖ ਮੰਤਰੀ, ਸਭ ਮਿਲ ਕੇ ਕਰਨਗੇ ਕੰਮ। ਭਿਵਾਨੀ ਦੇ ਪਿੰਡ ਸ਼ੇਰਪੁਰ ਦੇ ਨੇੜੇ ਦਰਖਤ ਦੇ ਨਾਲ ਟਕਰਾਈ ਸੁਭਾਸ਼ ਬਰਾਲਾ ਗੱਡੀ। ਮਾਮੂਲੀ ਰੂਪ ਦੇ ਨਾਲ ਜ਼ਖਮੀ ਹੋਏ ਭਾਜਪਾ ਦੇ ਰਾਜ ਸਭਾ ਮੈਂਬਰ, ਲੋਹਾਰੂ ਤੋਂ ਜਾ ਰਹੇ ਸੀ ਹਿਸਾਰ। ਅਮਰੀਕਾ ਤੋਂ pm modi ਦਾ ਦੁਨੀਆ ਨੂੰ ਸੰਦੇਸ਼। ਕੁਆਡ ਸੰਮੇਲਨ ਦੇ ਵਿੱਚ ਬੋਲੇ ਮੋਦੀ, ਅਸੀਂ ਕਿਸੇ ਦੇ ਖਿਲਾਫ ਨਹੀਂ, ਮਾਨਵਤਾ ਦੇ ਲਈ QUAD ਜ਼ਰੂਰੀ। ਸਤਿ ਸ਼੍ਰੀ ਅਕਾਲ, news18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਅਮਰੀਕਾ ਦੇ ਵਿੱਚ pm modi ਨੇ ਕੁਆਡ ਸਿਖਰ ਸੰਮੇਲਨ ਦੇ ਵਿੱਚ ਹਿੱਸਾ ਲਿਆ। ਪ੍ਰਧਾਨ ਮੰਤਰੀ ਮੋਦੀ ਦਾ ਦੁਨੀਆ ਨੂੰ ਸੰਦੇਸ਼ ਹੈ ਕਿ ਅਸੀਂ ਕਿਸੇ ਦੇ ਖਿਲਾਫ ਨਹੀਂ ਹਾਂ, ਤਾਂ ਮਾਨਵਤਾ ਦੇ ਲਈ QUAD ਜ਼ਰੂਰੀ ਹੈ। pm modi ਨੇ ਇਹ ਕਿਹਾ ਔਰ ਆਉਣ ਵਾਲੀਆਂ ਕਈ ਚੁਣੌਤੀਆਂ ਜਿਹੜੀਆਂ ਨੇ ਆਉਣਗੀਆਂ, ਪਰ QUAD ਹਮੇਸ਼ਾ ਬਣਿਆ ਰਹੇਗਾ। pm modi ਨੇ ਰਾਸ਼ਟਰਪਤੀ ਜੋ ਬਾਈਡਨ ਦੇ ਨਾਲ ਦੁਵੱਲੀ ਗੱਲਬਾਤ ਕੀਤੀ। ਪੀਐਮ ਨੇ ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਐਂਥਨੀ ਅਲਬਾਨੀਜ਼ ਦੇ ਨਾਲ ਵੀ ਦੁਵੱਲੀ ਗੱਲਬਾਤ ਕੀਤੀ। ਤਾਂ ਦੱਸ ਦਈਏ ਕਿ 3 ਦਿਨਾਂ ਦੌਰੇ ਤੇ ਨੇ ਪ੍ਰਧਾਨ ਮੰਤਰੀ ਮੋਦੀ ਔਰ ਉਹਨਾਂ ਦੇ ਵੱਲੋਂ ਸ਼ੁਰੂਆਤ ਕਹਿ ਲਈਏ ਕਿ ਪਹਿਲਾ ਦਿਨ ਸੀ ਔਰ ਪਹਿਲੇ ਦਿਨ ਹੀ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਜ਼ਰੂਰੀ ਹੈ ਗੱਲਬਾਤ। ਇਹ ਤਸਵੀਰਾਂ ਨੇ ਜੋ ਬਾਈਡਨ ਦੇ ਨਾਲ ਮੁਲਾਕਾਤ ਜਦੋਂ ਕੀਤੀ ਗਈ।
ਅੱਗੇ ਵਧਾਂਗੇ। ਉਧਰ ਸੜਕ ਹਾਦਸੇ ਦੇ ਵਿੱਚ ਵਾਲ-ਵਾਲ ਬਚੇ ਨੇ ਸੁਭਾਸ਼ ਬਰਾਲਾ। ਹਾਦਸੇ ਦਾ ਸ਼ਿਕਾਰ ਹੋਈ ਹੈ bjp ਰਾਜ ਸਭਾ ਮੈਂਬਰ ਦੀ ਗੱਡੀ। ਤਾਂ ਹਾਦਸੇ ਵਿੱਚ ਸੁਭਾਸ਼ ਬਰਾਲਾ ਨੂੰ ਮਾਮੂਲੀ ਸੱਟ ਲੱਗੀ ਹੈ। ਭਵਾਨੀ ਦੇ ਪਿੰਡ ਸ਼ੇਰਪੁਰਾ ਦੇ ਨੇੜੇ ਇਹ ਹਾਦਸਾ ਵਾਪਰਿਆ ਹੈ ਔਰ ਦਰਖਤ ਦੇ ਨਾਲ ਸੁਭਾਸ਼ ਬਰਾਲਾ ਦੀ ਗੱਡੀ ਟਕਰਾਈ ਹੈ। ਤਾਂ ਭਵਾਨੀ ਤੋਂ ਹਿਸਾਰ ਜਾ ਰਹੇ ਸੀ ਸੁਭਾਸ਼ ਬਰਾਲਾ, ਹਾਦਸੇ ਦਾ ਸ਼ਿਕਾਰ ਹੋਏ ਨੇ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਪਰ ਬਚਾਅ ਰਿਹਾ, ਗਨੀਮਤ ਰਹੀ ਹੈ ਕਿ ਬਹੁਤ ਜ਼ਿਆਦਾ ਕੋਈ ਸੱਟਾਂ ਨਹੀਂ ਲੱਗੀਆਂ। ਹਾਂ, ਮਾਮੂਲੀ ਅਸੀਂ ਕਹਿ ਸਕਦੇ ਹਾਂ ਇਹ ਜ਼ਖਮੀ ਹੋਏ ਨੇ। ਵਾਲ-ਵਾਲ ਸੁਭਾਸ਼ ਬਰਾਲਾ। ਉਧਰ ਦਿੱਲੀ ਦੇ ਵਿੱਚ ਹੁਣ ਆਤਿਸ਼ੀ ਸਰਕਾਰ ਹੈ, ਤਾਂ ਆਤਿਸ਼ੀ ਨੇ ਮੁੱਖ ਮੰਤਰੀ ਦੇ ਵਜੋਂ ਸਹੁੰ ਚੁੱਕੀ ਹੈ। ਪੰਜ ਮੰਤਰੀਆਂ ਦੀ ਟੀਮ ਵੀ ਉਹਨਾਂ ਦੇ ਨਾਲ ਮੌਜੂਦ ਰਹੀ ਜਦੋਂ ਉਹਨਾਂ ਨੇ ਕਮਾਨ ਸਾਂਭੀ ਹੈ। ਤਾਂ ਕੇਜਰੀਵਾਲ ਦੇ ਪੈਰ ਛੂ ਕੇ ਨਵੀਂ ਇਨਿੰਗ ਦੀ ਸ਼ੁਰੂਆਤ ਕੀਤੀ ਗਈ ਹੈ। ਗ੍ਰਹਿ ਵਿਭਾਗ, ਵਿੱਤ ਵਿਭਾਗ ਦੇ ਸਮੇਤ 13 ਵਿਭਾਗ ਆਤਿਸ਼ੀ ਦੇ ਕੋਲ ਰਹਿਣਗੇ, ਯਾਨੀ ਕਿ ਮੁੱਖ ਮੰਤਰੀ ਦੇ ਕੋਲ ਰਹਿਣਗੇ। ਤਾਂ ਕੇਜਰੀਵਾਲ ਨੂੰ ਫਿਰ ਤੋਂ ਮੁੱਖ ਮੰਤਰੀ ਬਣਾਉਣਾ ਹੈ, ਆਤਿਸ਼ੀ ਨੇ ਇਹ ਕਿਹਾ ਹੈ, ਸਾਰੇ ਮਿਲ ਕੇ ਕੰਮ ਕਰਨਗੇ। ਤਾਂ ਇਹ ਆਤਿਸ਼ੀ ਦੇ ਵੱਲੋਂ ਇਹ ਕਿਹਾ ਗਿਆ। ਔਰ ਪੰਜ ਕੈਬਨਿਟ ਮੰਤਰੀ ਸੌਰਭ ਭਾਰਦਵਾਜ, ਗੋਪਾਲ ਰਾਏ, ਕੈਲਾਸ਼ ਗਹਿਲੋਤ, ਇਮਰਾਨ ਹੁਸੈਨ, ਮੁਕੇਸ਼ ਅਹਿਲਾਵਤ। ਤਾਂ ਇਹ ਤਸਵੀਰ ਹੈ, ਛੇ ਤਸਵੀਰ।
हम सभी दिल्ली वालों को मिलकर एक ही काम करना है, अरविंद केजरीवाल जी को फिर से फरवरी में होने वाले चुनाव में दिल्ली का मुख्यमंत्री बनाना है। अगर दिल्ली के लोग अरविंद केजरीवाल जी को दिल्ली का मुख्यमंत्री नहीं बनाते तो जो फ्री बिजली आज दिल्ली वालों को मिल रही है, भारतीय जनता पार्टी अपना षड्यंत्र रच के उसको खत्म कर देगी। जो सरकारी स्कूल अरविंद केजरीवाल जी ने सुधारे हैं वो फिर से बदहाल हो जाएंगे, मोहल्ला क्लिनिक बंद हो जाएंगे, अस्पतालों में इलाज बंद हो जाएगा, महिलाओं की फ्री बस यात्रा बंद हो जाएगी। तो 2 करोड़ दिल्ली वालों को मिलकर फिर से अरविंद केजरीवाल जी को दिल्ली का मुख्यमंत्री बनाना है। अगले 4 महीने के लिए मेरा यही काम रहेगा कि जो दिल्ली वाले परेशान रहे पिछले 1-1.5 साल में, भारतीय जनता पार्टी ने जो सड़क के रिपेयर के काम है वो रोक दिए। भारतीय जनता पार्टी और उनके एलजी साहब ने अस्पताल में मिलने वाली दवाइयां रोक दी, अस्पताल में और मोहल्ला क्लिनिक में टेस्ट रोक दिए, दिल्ली से कूड़ा उठना रुक गया। लेकिन मैं आज आपको आश्वासन दे रही हूं कि अब अरविंद केजरीवाल जी जेल से बाहर आ गए हैं और उनके मार्गदर्शन में दिल्ली में कूड़ा भी उठेगा, सड़कें भी ठीक होंगी, पानी के बिल भी ठीक होंगे, दिल्ली में जो सीवर की समस्या है वो भी ठीक होगी, जो दवाइयां नहीं मिल रही हैं उसको भी हम ठीक करेंगे। मैं दिल्ली वालों को यह आश्वासन देना चाहती हूं कि अब अरविंद केजरीवाल जी जेल से बाहर हैं, भारतीय जनता पार्टी का कोई भी षड्यंत्र हम सफल नहीं होने देंगे। Thank you.
देखिए, ये पूरी टीम अरविंद केजरीवाल की टीम है और अरविंद केजरीवाल की इस टीम का जो लक्ष्य है कि अरविंद केजरीवाल जी ने जो काम शुरू किए, चुनाव तक उसे और ऊंचाइयों तक ले जाना। दूसरा, अभी खास तौर से चूंकि सर्दियों में वायु प्रदूषण का स्तर काफ़ी बढ़ता है, तो उसको कैसे दिल्ली की जनता के साथ मिल करके नियंत्रित किया जाए, उसको कार्ययोजना बना करके काम करेंगे। साथ ही साथ इस तरह की जो और चुनौतियां हैं उनके भी समाधान के लिए हम मिल करके प्रयास करेंगे। सरकार ने बहुत सारे काम किए हैं। आज दिल्ली के लोगों को इन तमाम विपरीत परिस्थितियों के बावजूद भी फ्री बिजली मिल रही है, लोगों को फ्री पानी मिल रहा है, लोग अस्पताल अच्छे बन रहे हैं, मोहल्ला क्लिनिक चल रहे हैं, स्कूल अच्छे बन रहे हैं, लोगों को फ्री जांच हो रही है, दवाइयाँ मिल रही हैं, महिलाओं की तीर्थ यात्रा हो रही है, बुजुर्गों की तीर्थ यात्रा हो रही है, बहुत सारे काम हो रहे हैं। लेकिन उनमें जो अड़चने आती हैं उनका समाधान करना और जो कुछ और काम इन चुनाव तक जो हमारे पास समय है उसको और बेहतर बनाने के लिए हम मिल करके जो है वो प्रयास करेंगे।
देखिए, जो मार्गदर्शन और नेतृत्व अरविंद केजरीवाल जी का रहा अभी तक, वो आगे भी रहेगा उसी प्रकार से। और हमारा गोल सिर्फ एक ही है कि दिल्ली की जनता के लिए जिस प्रकार से पहले काम करते रहे उसी प्रकार से आगे भी काम करते रहेंगे। और हम सभी का संकल्प एक ही है कि अरविंद केजरीवाल जी को वापस जो चुनाव है उनमें वापस लेके आना है और फिर दोबारा उसी प्रकार से लोगों के लिए काम करना है। जितने भी ज़रूरी काम है उन सबको हम पूरा करने की कोशिश करेंगे। और जो गाइडेंस एक नेशनल कन्वीनर के रूप में भी अरविंद केजरीवाल जी रहेगा, उसी के चलते हुए हम आगे काम करेंगे।
मैं बहुत बधाई दे रहा हूं और उपस्थित होकर भी बधाई दिया हूं। और मेरा मानना है कि इस बदलाव के बाद, हालांकि समय बहुत कम है, 3-4 महीने में दिल्ली में चुनाव होंगे, लेकिन दिल्ली को तीसरी महिला मुख्यमंत्री मिली है, उनको आतिशी जी को बहुत बहुत बधाइयाँ। बस मेरी कुछ दिल्ली के कंसर्न हैं जो मैं अब उनके मुख्यमंत्री बनने के बाद दूंगा। आज एक पत्र भी लिख रहा हूं, हो सकता है कि कॉपी आप लोगों को उनको मेल होने के बाद आपसे भी शेयर कर लें। कंसर्न ये है कि एक तो क्या है, 9.5 साल में चूंकि उनके सीनियर रहे हैं अरविंद केजरीवाल जी, वो मुख्यमंत्री रहे। आप दिल्ली की स्थिति देख ही रहे हैं, सड़कों में गड्ढा, नदी गंदी, हवा गंदी, सब कुछ। तो हम उनसे प्रार्थना कर रहे हैं कि आप इस दबाव में मत आइएगा कि आप काम कर दोगे तो उनका नाम अरविंद जी का खराब होगा। आप अपना खुल करके काम करें, हम इस 3-4 महीने में आपका पूरा सपोर्ट करेंगे।
ਅੱਗੇ ਵਧਦੇ ਹਾਂ ਤਾਂ ਸਿੱਖਾਂ ਬਾਰੇ ਦਿੱਤੇ ਬਿਆਨ ਤੇ ਰਾਹੁਲ ਗਾਂਧੀ ਕਾਇਮ ਨੇ ਅਤੇ ਦੂਜੇ ਪਾਸੇ ਰਾਹੁਲ ਦੇ ਬਿਆਨ ਦਾ ਵਿਰੋਧ ਵੀ ਲਗਾਤਾਰ ਜਾਰੀ ਹੈ। ਤਾਂ ਸਿੱਖਾਂ ਦੀਆਂ ਸਿਰਮੌਰ ਜਥੇਬੰਦੀਆਂ ਦੇ ਵਿੱਚ ਵੀ ਰਾਹੁਲ ਦੇ ਬਿਆਨ ਨੂੰ ਲੈ ਕੇ ਵਿਚਾਰਕ ਵਖਰੇਵੇਂ ਦੇਖੇ ਜਾ ਸਕਦੇ ਨੇ।
Going to be allowed to wear a kada in India. Or he as a Sikh is going to be able to go To Gurdwara.
Rahul Gandhi ਸਿੱਖਾਂ ਬਾਰੇ ਦਿੱਤੇ ਆਪਣੇ ਇਸ ਬਿਆਨ ਤੇ ਪੂਰੀ ਤਰ੍ਹਾਂ ਕਾਇਮ ਨੇ। ਅਮਰੀਕਾ ਦੇ ਵਿੱਚ ਦਿੱਤਾ ਰਾਹੁਲ ਗਾਂਧੀ ਨੇ ਆਪਣਾ ਬਿਆਨ ਮੁੜ ਤੋਂ ਸੋਸ਼ਲ ਮੀਡੀਆ ਤੇ ਪੋਸਟ ਕੀਤਾ। ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਉਹਨਾਂ ਲਿਖਿਆ, ਮੇਰੇ ਬਿਆਨ ਬਾਰੇ bjp ਝੂਠ ਫੈਲਾ ਰਹੀ ਹੈ। ਮੈਂ ਸਿੱਖ ਭੈਣ ਭਰਾਵਾਂ ਤੋਂ ਪੁੱਛਣਾ ਚਾਹੁੰਦਾ ਕਿ ਮੇਰੇ ਬਿਆਨ ਵਿੱਚ ਕੁਝ ਗਲਤ ਹੈ? ਕੀ ਭਾਰਤ ਦੇਸ਼ ਅਜਿਹਾ ਨਹੀਂ ਹੋਣਾ ਚਾਹੀਦਾ ਜਿੱਥੇ ਬਿਨਾਂ ਡਰ ਧਾਰਮਿਕ ਪ੍ਰੈਕਟਿਸ ਹੋ ਸਕੇ? bjp ਹਮੇਸ਼ਾ ਦੀ ਤਰ੍ਹਾਂ ਝੂਠ ਬੋਲਦੀ ਹੈ ਅਤੇ ਮੇਰੀ ਆਵਾਜ਼ ਨੂੰ ਦਬਾਉਣ ਦੇ ਲਈ ਬੇਤਾਬ ਹੈ। ਰਾਹੁਲ ਗਾਂਧੀ ਬੇਸ਼ੱਕ ਆਪਣੇ ਬਿਆਨ ਤੇ ਕਾਇਮ ਨੇ, ਪਰ bjp ਰਾਹੁਲ ਗਾਂਧੀ ਤੇ ਆਪਣੀ ਸਿਆਸਤ ਲਈ ਸਿੱਖ ਕਕਾਰਾਂ ਨੂੰ ਵਰਤਣ ਦੇ ਇਲਜ਼ਾਮ ਲਾ ਰਹੀ ਹੈ।
छोड़िए, राहुल गांधी जैसा आदमी भी आज दस्तार बांधकर गुरुद्वारे जाता, उसको कोई रोकता नहीं है। राहुल गांधी भी अगर दस्तार बांधकर किसी प्रोग्राम में जाता सिखों के, उसको कोई पूछता नहीं है। और राहुल गांधी भी किसी गुरुद्वारे में दर्शन करने जाता है, चाहे उसके पिता ने और दादी ने हजारों सिखों को मरवाया, फिर भी उसको कोई रोकता और टोकता नहीं है। इस देश के अंदर दस्तार की इतनी अहमियत है कि देश के प्रधानमंत्री उस पगड़ी को सजा कर निकलते हैं। इस देश के अंदर इतनी अहमियत है सिखों की कि देश के प्रधानमंत्री अपने निवास स्थान पर भी सिखों को बुलाते हैं तो उनकी कोई चेकिंग नहीं कर सकता, वहां भी उनका कड़ा कृपान को उतरवा नहीं सकता। ये आज देश के अंदर सिखों का सम्मान है। राहुल गांधी को झूठ बोलना बंद करना चाहिए। हमारे खिलाफ ये नफरत की जो उन्होंने पिटारा खोल रखा है अपनी गंदी राजनीति के लिए, जो हमें इस्तेमाल कर रहे हैं, हमारी दस्तार और हमारे केश गुरुद्वारों को इस्तेमाल कर रहे हैं, इसको तुरंत राहुल गांधी जी आपको बंद करना चाहिए और सिख कौम से माफी मांगनी चाहिए।
ਰਾਹੁਲ ਗਾਂਧੀ ਦੇ ਇਸ ਬਿਆਨ ਨੂੰ ਲੈ ਕੇ ਸਿੱਖਾਂ ਦੀਆਂ ਨੁਮਾਇੰਦਾ ਜਥੇਬੰਦੀਆਂ ਐਸਜੀਪੀਸੀ ਅਤੇ ਡੀਐਸਜੀਐਮਸੀ ਦੇ ਵਿਚਾਲੇ ਵੀ ਵਿਚਾਰਕ ਵਖਰੇਵੇਂ ਨਜ਼ਰ ਆ ਰਹੇ ਨੇ। ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਤੇ ਹੋਰ ਜਥੇਬੰਦੀਆਂ ਨੇ ਕੇਂਦਰੀ ਗ੍ਰਹਿ ਰਾਜ ਮੰਤਰੀ ਨਿਤਿਆਨੰਦ ਰਾਏ ਨੂੰ ਸ਼ਿਕਾਇਤ ਦਿੱਤੀ ਹੈ ਅਤੇ ਕਾਰਵਾਈ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਰਾਹੁਲ ਦੇਸ਼ ਦਾ ਮਾਹੌਲ ਖਰਾਬ ਕਰ ਰਹੇ ਨੇ, ਪਰ ਦੂਜੇ ਪਾਸੇ ਐਸਜੀਪੀਸੀ ਪ੍ਰਧਾਨ ਨੇ ਕਿਹਾ ਕਿ ਉਹ ਰਾਹੁਲ ਗਾਂਧੀ ਦੇ ਇਸ ਬਿਆਨ ਦੀ ਹਮਾਇਤ ਕਰਦੇ ਨੇ।
ਜਿਹੜੀ ਅਰਾਜਕਤਾ ਦੀ ਗੱਲ ਜਿਹੜੀ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਰਾਹੁਲ ਗਾਂਧੀ ਵੱਲੋਂ, ਇਹਦੇ ਉੱਤੇ ਪਾਰਲੀਮੈਂਟ ਦੇ ਵਿੱਚ ਵੀ ਇਹਦਾ ਕੁਐਸਚਨ ਚੁੱਕਿਆ ਜਾਣਾ ਚਾਹੀਦਾ ਔਰ ਸਰਕਾਰ ਵੱਲੋਂ ਵੀ ਜਿਹੜੀ ਬਣਦੀ ਕਾਰਵਾਈ ਹੈ ਉਹ ਜ਼ਰੂਰ ਕਰਨੀ ਚਾਹੀਦੀ ਹੈ। ਔਰ ਸਾਨੂੰ ਉਹਨਾਂ ਨੇ ਪੂਰਾ ਆਸ਼ਵਾਸਨ ਦਿੱਤਾ ਕਿ ਇਹੋ ਜਿਹੇ ਲੋਕਾਂ ਦੇ ਉੱਤੇ ਖਿਲਾਫ ਜੋ ਸਰਕਾਰੀ ਤੌਰ ਦੇ ਉੱਤੇ ਲੀਗਲ ਐਕਸ਼ਨ ਵੀ ਕੀਤਾ ਜਾਏਗਾ ਔਰ ਸਰਕਾਰੀ ਤੌਰ ਦੇ ਉੱਤੇ ਜਿਹੜਾ ਐਕਸ਼ਨ ਹੋ ਸਕਦਾ ਉਹ ਵੀ ਕੀਤਾ ਜਾਏਗਾ।
1984 ਦੇ ਵਿੱਚ ਕਤਲੇਆਮ ਕੀਤਾ ਸਿੱਖਾਂ ਦਾ, ਉਹ ਅੱਜ ਜਾ ਕੇ ਗੱਲ ਕਰ ਰਿਹਾ। ਮੈਂ ਉਹਦਾ ਪੱਖ ਨਹੀਂ ਪੂਰ ਰਿਹਾ, ਮੈਂ ਉਹਦੇ ਹੱਕ ਦੀ ਗੱਲ ਜਿਹੜੀ ਵਾਜਬ ਬਣਦੀ ਆ। ਮੈਂ ਪੁੱਛਣਾ ਚਾਹੁੰਦਾ, ਜਿਹੜੇ ਉੱਥੇ ਘਿਰਾਓ ਕਰਦੇ ਆ, ਆ ਜਿਹੜੇ ਰਾਜਸਥਾਨ 'ਚ ਸਾਡੀ ਬੀਬੀ, ਦੋ ਬੀਬੀਆਂ ਗਈਆਂ, ਕੀ ਕਸੂਰ ਸੀ ਉਹਨਾਂ ਦਾ? ਜੁਡੀਸ਼ੀਅਲ ਸਰਵਿਸ ਦੇ ਵਿੱਚ ਜਾਣਾ ਸੀ, ਕਹਿੰਦੇ ਕਿਰਪਾਨ ਵੀ ਲਾਹ ਦਿਓ, ਕੜਾ ਵੀ ਲਾਹ ਦਿਓ।
ਵਿਰੋਧ ਅਤੇ ਸਾਥ ਦੇ ਇਸ ਮਾਹੌਲ ਦੇ ਵਿਚਾਲੇ ਬਾਲੀਵੁੱਡ ਅਦਾਕਾਰ ਕੰਗਣਾ ਰਣੌਤ ਨੇ ਵੀ ਰਾਹੁਲ ਗਾਂਧੀ ਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਰਾਹੁਲ ਗਾਂਧੀ ਸੱਤਾ ਦੇ ਲਈ ਦੇਸ਼ ਦੇ ਟੁਕੜੇ ਕਰਨ ਨੂੰ ਵੀ ਤਿਆਰ ਨੇ।
मुझे तो लगता है विपक्ष वाले, अब देखिए जिस तरह से अभी भी आप राहुल गांधी जी फॉरेन जाते हैं, उनको कुछ लोगों को जो यूज़ किया जा रहा है, इसमें भड़काया जा रहा है, यूज़ किया जा रहा है, फ्रिंज ग्रुप्स को जो है इंस्टिगेट किया जा रहा है और आप जानते हैं किस तरह से ये सब चीज़ें वर्क करती हैं।
तो अभी भी वो फॉरेन जाते हैं तो किस तरह की देश को लेके किस तरह की वो बातें करते हैं, आपने वो भी देखा हुआ है। तो क्या उनको देश को लेके उनकी क्या भावनाएं हैं, वो किससे छुपी हैं? वो तो अपनी सत्ता के लिए देश के टुकड़े करने से नहीं वो हिचकिचाते हैं। तो ये आप जानते हैं कि उनकी क्या भावना है।
ਜ਼ਿਕਰੇ ਖਾਸ ਹੈ ਕਿ ਰਾਹੁਲ ਗਾਂਧੀ ਨੇ ਅਮਰੀਕਾ ਵਿੱਚ ਹੋਏ ਇੱਕ ਪ੍ਰੋਗਰਾਮ ਦੇ ਦੌਰਾਨ ਇਹ ਕਿਹਾ ਸੀ ਕਿ ਸਿੱਖਾਂ ਨੂੰ ਭਾਰਤ ਵਿੱਚ ਪਗੜੀ ਤੇ ਕਕਾਰ ਪਹਿਨਣ ਦੀ ਇਜਾਜ਼ਤ ਨਹੀਂ ਹੈ। ਰਾਹੁਲ ਦੇ ਇਸ ਬਿਆਨ ਨੂੰ ਲੈ ਕੇ ਲਗਾਤਾਰ ਦੇਸ਼ ਦੇ ਵਿੱਚ ਸਿਆਸਤ ਗਰਮ ਹੈ। Bureau report, news 18।
ਹੁਣ ਗੱਲ ਕਰਦੇ ਹਾਂ ਆਯੁਸ਼ਮਾਨ ਸਕੀਮ ਨੂੰ ਲੈ ਕੇ ਕੇਂਦਰ ਅਤੇ ਪੰਜਾਬ ਸਰਕਾਰ ਦੇ ਵਿਚਾਲੇ ਚੱਲ ਰਹੇ ਰੇੜਕੇ ਦੀ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਜੇਪੀ ਨੱਡਾ ਨੂੰ ਨਾਲ ਮਿਲ ਕੇ ਕੰਮ ਕਰਨ ਦਾ ਸੱਦਾ ਦਿੱਤਾ। ਉਧਰ ਮਨਜਿੰਦਰ ਸਿਰਸਾ ਨੇ ਪੰਜਾਬ ਸਰਕਾਰ ਤੇ ਸਵਾਲ ਚੁੱਕੇ।
ਪੰਜਾਬ ਦੇ ਪ੍ਰਾਈਵੇਟ ਹਸਪਤਾਲਾਂ ਵੱਲੋਂ ਆਯੁਸ਼ਮਾਨ ਧਾਰਕਾਂ ਦਾ ਇਲਾਜ ਬੰਦ ਕਰਨ ਦਾ ਮਾਮਲਾ ਗਰਮਾ ਗਿਆ ਹੈ। ਕੇਂਦਰ ਸਿਹਤ ਮੰਤਰੀ ਜੇਪੀ ਨੱਡਾ ਵੱਲੋਂ ਸਵਾਲ ਚੁੱਕਣ ਤੋਂ ਬਾਅਦ ਹੁਣ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪਲਟਵਾਰ ਕੀਤਾ। ਨੱਡਾ ਦੇ ਬਿਆਨ ਦੀ ਨਿਖੇਧੀ ਕੀਤੀ ਤੇ ਕਿਹਾ ਕਿ ਆਯੁਸ਼ਮਾਨ ਸਕੀਮ ਦਾ ਸਾਰਾ ਪੈਸਾ ਪੰਜਾਬ ਸਰਕਾਰ ਲਗਾ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਜੇਪੀ ਨੱਡਾ ਨੂੰ ਲੋਕਾਂ ਦੀ ਸਿਹਤ ਦੇ ਮੁੱਦੇ ਤੇ ਸਿਆਸਤ ਨਾ ਕਰਨ ਦੀ ਸਲਾਹ ਵੀ ਦਿੱਤੀ ਤੇ ਪੰਜਾਬ ਸਰਕਾਰ ਨਾਲ ਮਿਲ ਕੇ ਕੰਮ ਕਰਨ ਦਾ ਸੱਦਾ ਦਿੱਤਾ।
60 40 ਅਸੀਂ ਪੈਸੇ ਦਿੰਦੇ ਆ, ਹੁਣ ਤਾਂ ਸਾਰੇ ਮਾਨ ਸਾਹਿਬ ਪੈਸੇ ਦੇ ਰਹੇ ਆ, ਅਸੀਂ ਫਿਰ ਵੀ ਕੁਝ ਨਹੀਂ ਕਰ ਰਹੇ। ਆਪਾਂ ਮਿਲ ਕੇ ਕੰਮ ਕਰੀਏ। ਮੈਂ ਫਿਰ ਅਪੀਲ ਕਰਦਾ ਨੱਡਾ ਸਾਹਿਬ ਨੂੰ ਕਿ ਤੁਸੀਂ ਮੇਰੇ ਭਰਾ ਹੋ, ਆਓ ਆਪਾਂ ਮਿਲ ਕੇ ਕੰਮ ਕਰੀਏ, ਆਪਾਂ ਬਿਆਨਬਾਜ਼ੀ 'ਚ ਨਾ ਪਈਏ, ਆਪਾਂ ਦੂਸ਼ਣਬਾਜ਼ੀ 'ਚ ਨਾ ਪਈਏ। ਮੇਰੇ ਅਫਸਰ ਆ ਰਹੇ ਸੋਮਵਾਰ ਨੂੰ, ਮੈਨੂੰ ਦੱਸੋ, ਮੈਂ ਆ ਜਾਂਦਾ ਦੁਬਾਰਾ ਜੀ। ਆਪਾਂ ਬੈਠ ਕੇ ਸਾਨੂੰ ਫੰਡ ਦੇਣੇ ਸ਼ੁਰੂ ਕਰੋ, ਅਸੀਂ ਕੰਮ ਕਰ ਰਹੇ ਹਾਂ। ਆਓ ਆਪਾਂ ਮਿਲ ਕੇ ਲੋਕਾਂ ਨੂੰ ਸਿਹਤ ਲਈਏ। ਉਹਨਾਂ ਨੂੰ ਮੈਂ ਬੇਨਤੀ ਕਰਦਾ ਜੀ ਮੇਰੇ ਭਰਾ ਨੂੰ, ਮੈਂ ਡਾਕਟਰ ਹਾਂ ਜੀ ਇੱਕ, ਆਪਾਂ ਬਿਮਾਰੀ ਨਾਲ ਲੜੀਏ, ਆਪਾਂ ਬੇਰੁਜ਼ਗਾਰੀ ਨਾਲ ਲੜੀਏ, ਆਪਾਂ ਅਨਪੜ੍ਹਤਾ ਨਾਲ ਲੜੀਏ, ਆਪਾਂ ਗੰਦਗੀ ਨਾਲ ਲੜੀਏ। ਅਸੀਂ ਇੱਕ ਦੂਜੇ ਨਾਲ ਲੜਨ ਥੋੜ੍ਹੀ ਇੱਥੇ ਆਏ ਹਾਂ। It is not central government versus state government, it is the two governments together for the people of this country.
ਉਧਰ ਇਸ ਮਾਮਲੇ ਤੇ ਭਾਜਪਾ ਨੇਤਾ ਮਨਜਿੰਦਰ ਸਿੰਘ ਸਿਰਸਾ ਨੇ ਐਂਟਰੀ ਕੀਤੀ ਤੇ ਦਿੱਲੀ ਦੇ ਨਾਲ ਪੰਜਾਬ ਸਰਕਾਰ ਨੂੰ ਵੀ ਸਵਾਲਾਂ ਦੇ ਕਟਹਿਰੇ 'ਚ ਖੜਾ ਕਰ ਦਿੱਤਾ।
जो काम अरविंद केजरीवाल जी दिल्ली में बैठकर कर रहे थे, वही काम भगवंत मान जी पंजाब में बैठकर कर रहे हैं और करोड़ों रुपया भगवंत मान जी इस बात पे खर्च कर रहे हैं प्रचार के नाम पर कि मोहल्ला क्लिनिक हम खोलेंगे। पुराने जो डिस्पेंसरियां थी उनके ऊपर रंग कराकर उसमें हजारों करोड़ रुपए उजाड़ दिया, लेकिन अगर जरूरतमंद और गरीब लोगों का प्राइवेट हॉस्पिटल में इलाज हो जाए बेहतर, वो कराने को तैयार नहीं है।
ਇਹ ਮਾਮਲਾ ਸ਼ੁਰੂ ਕਿੱਥੋਂ ਹੋਇਆ, ਉਸ ਤੋਂ ਵੀ ਤੁਹਾਨੂੰ ਜਾਣੂ ਕਰਵਾਉਂਦੇ ਹਾਂ। ਦਰਅਸਲ ਬੀਤੇ ਦਿਨੀ ਜੇਪੀ ਨੱਡਾ ਨੇ ਪੰਜਾਬ ਸਰਕਾਰ ਨੂੰ ਨਸੀਹਤ ਦਿੱਤੀ ਤੇ ਕਿਹਾ ਕਿ ਹਸਪਤਾਲਾਂ ਦਾ ਬਕਾਇਆ ਤੁਰੰਤ ਜਾਰੀ ਕੀਤਾ ਜਾਵੇ। ਲੋੜਵੰਦ ਲੋਕ ਮੁਫਤ ਇਲਾਜ ਦੀ ਸਹੂਲਤ ਤੋਂ ਵਾਂਝੇ ਹੋ ਰਹੇ ਨੇ। ਦਿੱਲੀ 'ਚ ਪਾਰਟੀ ਨੂੰ ਚੀਅਰ ਕਰਨ ਦੀ ਥਾਂ ਪੰਜਾਬ ਤੇ ਧਿਆਨ ਦਿਓ, ਪੰਜਾਬ ਦੀ ਵਿਗੜਦੀ ਵਿਵਸਥਾ ਤੇ ਧਿਆਨ ਦਿਓ। ਜਿਸ ਤੇ ਆਮ ਆਦਮੀ ਪਾਰਟੀ ਨੇ ਜਵਾਬ ਦਿੰਦਿਆਂ ਨੱਡਾ ਨੂੰ ਕਿਹਾ, 376 ਕਰੋੜ ਦੇ ਬਕਾਏ 'ਚ 220 ਕਰੋੜ ਕੇਂਦਰ ਨੇ ਦੇਣਾ ਹੈ। ਕੇਂਦਰ ਨੇ ਪੰਜਾਬ ਦੇ NHM ਦੇ 8000 ਕਰੋੜ ਤੋਂ ਵੱਧ ਦੇ ਫੰਡ ਰੋਕੇ। ਪੰਜਾਬ ਦਾ 8000 ਕਰੋੜ ਦਾ ਫੰਡ ਕੇਂਦਰ ਵੱਲ ਬਕਾਇਆ। ਨੱਡਾ ਜੀ, ਸਾਡੇ ਹੱਕ ਦੇ 8000 ਕਰੋੜ ਦਿਓ। ਖੈਰ, ਇਸ ਵਾਰ ਪਲਟਵਾਰ ਵਿਚਾਲੇ ਪੰਜਾਬ ਦੇ ਨਿੱਜੀ ਹਸਪਤਾਲਾਂ ਨੇ 600 ਕਰੋੜ ਰੁਪਏ ਦੇ ਬਕਾਏ ਦੀ ਗੱਲ ਕਰਕੇ ਲੋਕਾਂ ਦਾ ਇਲਾਜ ਰੋਕ ਦਿੱਤਾ ਹੈ ਤੇ ਹੁਣ ਵੇਖਣਾ ਹੋਵੇਗਾ ਕਿ ਕਿੰਨੀ ਛੇਤੀ ਇਹ ਮਸਲਾ ਹੱਲ ਹੁੰਦਾ ਹੈ ਤੇ ਇਲਾਜ ਤੋਂ ਵਾਂਝੇ ਲੋਕਾਂ ਦੀ ਸੁਣਵਾਈ ਹੁੰਦੀ ਹੈ। Bureau report, news 18।
ਅੱਗੇ ਵਧਦੇ ਹਾਂ, ਉਧਰ ਆਮ ਆਦਮੀ ਪਾਰਟੀ ਕੇਂਦਰ ਸਰਕਾਰ ਤੇ ਵੱਡਾ ਇਲਜ਼ਾਮ ਲਗਾਇਆ। ਕੇਂਦਰ ਨੇ ਆਰਡੀਐਫ, ਐਮਡੀਐਫ ਦਾ ਪੈਸਾ ਰੋਕਿਆ ਹੈ। ਆਮ ਆਦਮੀ ਪਾਰਟੀ ਦਾ ਕਹਿਣਾ ਹੈ bjp ਮੰਡੀਆਂ ਨੂੰ ਖਤਮ ਕਰਨਾ ਚਾਹੁੰਦੀ ਹੈ, bjp ਪੇਂਡੂ ਅਰਥਚਾਰੇ ਨੂੰ ਤਬਾਹ ਕਰਨਾ ਚਾਹੁੰਦੀ ਹੈ ਔਰ bjp ਵੇਖਦੀ ਹੈ ਕਿ ਪੰਜਾਬ ਦਾ ਨੁਕਸਾਨ ਕਿਵੇਂ ਹੋਏਗਾ। bjp ਦਾ ਇੱਕੋ ਹੀ ਮਕਸਦ ਹੈ, ਪੰਜਾਬ ਦਾ ਗਲ ਘੁੱਟਣਾ। ਆਮ ਆਦਮੀ ਪਾਰਟੀ ਦਾ ਵੀ ਕਹਿਣਾ ਹੈ ਕਿ ਪੰਜਾਬ ਆਪਣਾ ਹੱਕ ਮੰਗ ਰਿਹਾ ਹੈ, ਭੀਖ ਨਹੀਂ।
ਚਾਹੇ ਰੂਰਲ ਡਿਵੈਲਪਮੈਂਟ ਫੰਡ ਦੀ ਗੱਲ ਹੈ, ਚਾਹੇ ਮੰਡੀ ਡਿਵੈਲਪਮੈਂਟ ਫੰਡ ਦੀ ਗੱਲ ਹੈ, ਚਾਹੇ ਆਯੂਸ਼ ਯੋਜਨਾ ਦੀ ਗੱਲ ਹੈ, ਚਾਹੇ ਨੈਸ਼ਨਲ ਹੈਲਥ ਮਿਸ਼ਨ ਦੀ ਗੱਲ ਹੈ, ਚਾਹੇ ਪੀਐਸਪੀਸੀਐਲ ਨੂੰ ਬੋਰੋਇੰਗ ਕਰਨ ਵਾਸਤੇ ਜਿਹੜਾ ਲੋਨ ਦੀ ਲਿਮਿਟ ਹੈ ਉਹਨੂੰ 50% ਜਿਹੜਾ ਆ ਉਹ ਡਿਕਰੀਜ਼ ਕਰਤਾ ਹੈ, ਤੇ ਚਾਹੇ ਸਾਡੇ ਗੋਦਾਮਾਂ ਚੋਂ ਫਸਲ ਚੱਕਣ ਦੀ ਗੱਲ ਹੈ, ਹਰ ਥਾਂ ਤੇ ਪੰਜਾਬ ਨਾਲ ਮੋਦੀ ਸਾਹਿਬ ਦੀ ਸਰਕਾਰ ਵਿਤਕਰਾ ਕਰ ਰਹੀ ਹੈ। 180-85 ਲੱਖ ਮੈਟ੍ਰਿਕ ਟਨ ਫਸਲ ਸਾਡੀ ਅਗਲੇ ਮਹੀਨੇ ਆ ਜਾਣੀ ਆ, ਤੇ ਅੱਜ ਜਦੋਂ ਵਾਰ-ਵਾਰ ਪਿਛਲੇ ਤਕਰੀਬਨ 2-2.5 ਮਹੀਨਿਆਂ ਤੋਂ ਅਸੀਂ ਰਿਕੁਐਸਟ ਕਰ ਰਹੇ ਹਾਂ, ਸਾਡੇ ਮੰਤਰੀ ਸਾਹਿਬ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ, ਸਾਡੇ ਅਫੀਸ਼ੀਅਲ ਸਾਹਿਬਾਨ, ਕਿ ਇਹ ਗੋਦਾਮ ਖਾਲੀ ਕਰਵਾਓ, ਸਾਡੇ ਕਿਸਾਨ ਦੀ ਫਸਲ ਕਿੱਥੇ ਰੱਖੀ ਜਾਊਗੀ? bjp ਦੇ ਕੰਨ ਤੇ ਜੂੰ ਨਹੀਂ ਸਰਕ ਰਹੀ, ਕਿਉਂਕਿ bjp ਮੋਦੀ ਸਾਹਿਬ ਦੀ ਸਰਕਾਰ ਇੱਕੋ ਹੀ ਮਕਸਦ ਨਾਲ ਪੰਜਾਬ ਨਾਲ ਦੇਖਦੀ ਕਿ ਪੰਜਾਬ ਦਾ ਨੁਕਸਾਨ, ਪੰਜਾਬ ਦਾ ਆਰਥਿਕ ਜਿਹੜਾ ਪੇਂਡੂ ਆਰਥਿਕ ਜਿਹੜਾ ਢਾਂਚਾ ਨੂੰ ਤਹਿਸ ਨਹਿਸ ਕਿਸ ਤਰ੍ਹਾਂ ਕਰਨਾ, ਪੰਜਾਬ ਨੂੰ ਨੁਕਸਾਨ ਕਿਸ ਤਰ੍ਹਾਂ ਪਹੁੰਚਾਉਣਾ, ਇਹਦੇ ਲਈ ਜਿਹੜੀ ਆ bjp ਸਰਕਾਰ ਲੱਗੀ ਆ। ਲੇਕਿਨ
ਤਾਂ ਝੋਨੇ ਦੀ ਨਵੀਂ ਫਸਲ ਦੀ ਸਟੋਰੇਜ ਦੀ ਚਿੰਤਾ ਹੋ ਰਹੀ ਹੈ। ਸੈਲਰਾਂ ਦੇ ਵਿੱਚ ਦੱਸੀਏ ਕਿ ਪੁਰਾਣੀ ਫਸਲ ਦੇ ਹੀ ਅੰਬਾਰ ਲੱਗੇ ਹੋਏ ਨੇ, ਨਵੀਂ ਫਸਲ ਰੱਖਣ ਦੇ ਲਈ ਥਾਂ ਦੀ ਘਾਟ ਹੈ, ਸ਼ੈਲਰ ਮਾਲਕ ਕਹਿ ਰਹੇ ਨੇ। ਤਾਂ ਸੂਬੇ ਦੇ ਵਿੱਚ ਸਟੋਰੇਜ ਦੀ ਕੁੱਲ ਸਮਰੱਥਾ ਦੱਸੀਏ ਕਿ 4.28 ਲੱਖ ਟਨ ਹੈ। ਸ਼ੈਲਰ ਮਾਲਕ ਦੇ ਮੁਤਾਬਿਕ ਤਾਂ 4.21 ਲੱਖ ਟਨ ਪਹਿਲਾਂ ਹੀ ਫਸਲ ਪਈ ਹੈ। ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਕੇਂਦਰ ਦੇ ਕੋਲੇ ਮੁੱਦਾ ਉਠਾ ਚੁੱਕੀ ਹੈ ਔਰ ਇਸ ਦਾ ਜ਼ਿਕਰ ਕਾਫੀ ਸਮੇਂ ਤੋਂ ਹੋ ਰਿਹਾ ਹੈ। ਔਰ ਅਜਿਹੇ ਦੇ ਵਿਚਾਲੇ ਜਦੋਂ ਹੁਣ 1 ਅਕਤੂਬਰ ਤੋਂ ਜਿਹੜੀ ਖਰੀਦ ਹੈ ਝੋਨੇ ਦੀ ਸ਼ੁਰੂ ਹੋਏਗੀ, ਪਰ ਪਹਿਲਾਂ ਹੀ ਸਟੋਰੇਜ ਜਿਹੜੀ ਹੈ ਫੁੱਲ ਹੈ ਲਗਭਗ, ਤਾਂ ਫਿਰ ਇਸ ਦੇ ਵਿੱਚ ਹੁਣ ਇਹੀ ਚਿੰਤਾ ਹੈ ਕਿ ਆਖਰਕਾਰ ਕਿੱਥੇ ਜਿਹੜੀ ਨਵੀਂ ਫਸਲ ਹੈ ਉਸ ਨੂੰ ਸਟੋਰ ਕੀਤਾ ਜਾਏਗਾ।
ਜਿਹੜਾ ਪਿਛਲੇ ਸਾਲ ਸਾਡਾ ਸੀਜ਼ਨ ਲੰਘਿਆ, ਜਿਹਨੂੰ ਕ੍ਰੌਪ ਈਅਰ 23-24 ਕਿਹਾ ਜਾਵੇ ਜੇ, ਉਹਦੇ ਵਿੱਚ ਸ਼ੈਲਰਾਂ ਨੂੰ ਬਹੁਤ ਭਾਰੀ ਨੁਕਸਾਨ ਝੱਲਣਾ ਪਿਆ। ਨੁਕਸਾਨ ਜਿਹੜਾ ਸ਼ੈਲਰਾਂ ਨੇ ਝੱਲਿਆ, ਉਹਦੇ ਪਿੱਛੇ ਸਰਕਾਰ, ਪੰਜਾਬ ਸਰਕਾਰ ਜ਼ਿੰਮੇਵਾਰ ਹੈ, ਪੰਜਾਬ ਸਰਕਾਰ ਦੀ ਅਫਸਰਸ਼ਾਹੀ ਜ਼ਿੰਮੇਵਾਰ ਹੈ ਤੇ ਨਾਲ ਦੀ ਨਾਲ ਕੇਂਦਰ ਸਰਕਾਰ ਵੀ ਇਹਦੇ 'ਚ ਬਹੁਤ ਜ਼ਿਆਦਾ ਜ਼ਿੰਮੇਵਾਰ ਹੈ, ਕਿਉਂਕਿ ਜਿੰਨਾ ਵੀ ਅਸੀਂ ਕੋਈ ਵੀ ਆਪਾਂ ਫਸਲ ਪ੍ਰੋਕਿਉਰ ਕਰਦੀ ਹੈ ਪੰਜਾਬ ਸਰਕਾਰ, ਉਹ ਸੈਂਟਰਲ ਪੂਲ ਲਈ ਪ੍ਰੋਕਿਉਰ ਕਰਦੀ ਹੈ। central government ਨੇ ਪੰਜਾਬ ਦੇ ਵਿੱਚੋਂ ਰਾਈਸ ਮੂਵ ਹੀ ਨਹੀਂ ਕੀਤਾ। ਅੱਜ ਦੀ ਸਥਿਤੀ ਇਹ ਹੈ ਆਪਣੀ ਸਰਕਾਰ ਦੀ, central government ਦੀ, ਕਿ ਸਰਕਾਰ ਕੋਲ 428 ਕੇ 30 ਲੱਖ ਮੈਟ੍ਰਿਕ ਟਨ ਰਾਈਸ ਦੀ ਸਪੇਸ ਹੈ ਟੋਟਲ ਇਨ ਇੰਡੀਆ, ਜਿਹਦੇ ਵਿੱਚ 420 21 ਲੱਖ ਮੈਟ੍ਰਿਕ ਟਨ ਰਾਈਸ ਪਿਆ ਤੇ ਸਿਰਫ ਤੇ ਸਿਰਫ 7-8 ਲੱਖ ਮੈਟ੍ਰਿਕ ਟਨ ਦੀ ਸਪੇਸ ਹੈ, ਜਿਹੜੀ ਕਿ ਪੰਜਾਬ ਦੇ ਵਿੱਚ ਬਿਲਕੁਲ ਵੀ ਨਹੀਂ ਹੈਗੀ। ਤੇ ਜੇ ਅੱਜ ਵੀ ਸਰਕਾਰ ਜਾਗੇ ਤਾਂ ਵੀ ਇਹ ਗਾਂਹ ਦੇ ਸੀਜ਼ਨ ਲਈ ਸਪੇਸ ਨਹੀਂ ਇਹਨਾਂ ਤੋਂ ਕ੍ਰੀਏਟ ਹੋਣੀ।
ਪੰਜਾਬ ਦੇ ਜਿਹੜੇ ਗੋਦਾਮ ਹੈ, ਉਹ ਭਰੇ ਪਏ ਅਨਾਜ ਨਾਲ ਔਰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਪੰਜਾਬ ਦੇ ਫੂਡ ਐਂਡ ਜਿਹੜੇ ਪ੍ਰੋਸੈਸ ਮਿਨਿਸਟਰ ਹੈ, ਉਹ ਵੀ ਦਿੱਲੀ ਜਾ ਕੇ ਕੇਂਦਰ ਦੇ ਮੰਤਰੀਆਂ ਨੂੰ ਮਿਲ ਚੁੱਕੇ ਆ, ਮੁੱਖ ਮੰਤਰੀ ਜੀ ਚਿੱਠੀ ਲਿਖ ਚੁੱਕੇ ਆ, ਤਮਾਮ ਸਾਡੇ ਅਫੀਸ਼ੀਅਲਸ ਕੰਸਰਨ ਡਿਪਾਰਟਮੈਂਟ ਦੇ ਵਾਰ-ਵਾਰ ਦਿੱਲੀ ਸਰਕਾਰ ਨਾਲ ਟੇਕ ਅਪ ਇਸ਼ੂ ਕਰ ਚੁੱਕੇ ਆ। ਅੱਜ ਵੀ, ਕਿਉਂਕਿ ਅਗਲੀ ਤਰੀਕ ਨੂੰ 30 ਸਤੰਬਰ ਤੋਂ ਪੰਜਾਬ ਦੀਆਂ ਮੰਡੀਆਂ ਝੋਨਾ ਆਉਣ ਲੱਗ ਜਾਣਾ, ਅੱਜ ਵੀ ਪੰਜਾਬ ਦੇ ਗੋਦਾਮਾਂ ਚੋਂ ਜਿਹੜੀ ਫਸਲ ਹੈ, ਉਹ ਭਾਰਤ ਸਰਕਾਰ ਚੁੱਕਣ ਨੂੰ ਤਿਆਰ ਨਹੀਂ ਹੈ। ਵਿਤਕਰਾ ਨਹੀਂ ਹੈ ਤੇ ਕੀ ਹੈ?